ਹਾਂਜੀ ਦੋਸਤੋ, ਅੱਜ ਆਏ ਆਪਾਂ Delhi dot mobile care Barnala ਵਾਲਿਆਂ ਦੇ। ਇਹਨਾਂ ਦੇ ਇੱਕ ਬਹੁਤ ਹੀ ਵਧੀਆ ਆਫਰ ਲੱਗਾ ਹੋਇਆ ਏਅਰਪੋਰਟਸ ਤੇ। ਚਲੋ ਆਪਾਂ ਚੈੱਕ ਕਰਦੇ ਹਾਂ, ਆਜੋ ਕਿਰਾਂ। ਹਾਂਜੀ ਵੀਰੇ, ਕੀ ਹਾਲ ਚਾਲ?
ਵਧੀਆ ਜੀ।
ਵੀਰੇ, ਏਅਰਪੋਰਟਸ ਲੈਣਾ ਜਿਨ੍ਹਾਂ ਦੇ ਉੱਪਰ ਆਫਰ ਚੱਲ ਰਿਹਾ ਇਸ ਸਮੇਂ।
ਹਾਂਜੀ, ਅੱਜ ਆਪਾਂ ਅੱਜ ਦੀ ਸਭ ਤੋਂ ਤੁਹਾਨੂੰ ਵੱਡੀ ਆਫਰ ਦਿਖਾਉਂਦੇ ਆ। ਆਹ ਏਅਰਪੋਰਟ ਹੈ ਭਈਆ, ਇਹ ਮਾਰਕੀਟ ਦੇ ਵਿੱਚ ਸੱਤ ਅੱਠ ਸੌ ਰੁਪਏ ਦੀ ਆਪਣੀ ਸੇਲ ਦੇ ਵਿੱਚ ਸੀ। ਇਹ ਤੇ ਆਪਾਂ ਪੰਜ ਸੌ ਰੁਪਏ ਦੇ ਆਫਰ ਲਗਾਈ ਹੈ, ਇਹ ਆਪਾਂ ਪੰਜ ਸੌ ਰੁਪਏ ਦੇ ਦਾਂਗੇ।
ਪੰਜ ਸੌ ਦੇ ਜੀ?
ਹਾਂਜੀ।
ਤੇ ਮੇਰੇ ਲਈ ਕੀ ਆਫਰ ਹੈ ਜੀ ਇਹਦਾ ਸਪੈਸ਼ਲ?
ਤੁਹਾਡੇ ਲਈ ਆਪਾਂ ਤੁਹਾਨੂੰ ਨਾਲ ਨੈਕ ਬੈਂਡ ਦੇ ਦਾਂਗੇ ਜੀ, ਵੀਡੀਓ ਸ਼ੇਅਰ ਕਰਨ ਵਾਲੇ ਨੂੰ।
ਨੈਕ ਬੈਂਡ ਜੀ?
ਹਾਂਜੀ।
ਲਓ ਜੀ ਦੋਸਤੋ, ਨੈਕ ਬੈਂਡ ਜੀ। ਪਰ ਵੀਰੇ, ਜੇ ਮੰਨ ਕੇ ਚੱਲ ਇਹ ਵੀ ਏਅਰਪੋਰਟ ਹੋ ਗਿਆ, ਨੈਕ ਬੈਂਡ ਹੋ ਗਿਆ, ਜੇ ਕਿਸੇ ਨੂੰ ਆਫਰ ਨਾ ਪਸੰਦ ਹੈ?
ਫਿਰ ਆਪਾਂ ਤੁਹਾਡੇ ਲਈ ਆਫਰ ਬਦਲ ਦਿੰਦੇ ਆ।
ਹਾਂਜੀ।
ਆਪਾਂ ਇਹ ਜੇ ਕਿਸੇ ਨੂੰ ਇਹ ਨਹੀਂ ਲੈਣਾ ਤਾਂ ਸਾਡੇ ਤੋਂ ਆਪਦੇ ਫੋਨ ਦਾ ਜਿਹੜੇ ਦਾ ਮਰਜ਼ੀ ਗਲਾਸ ਲਵਾ ਕੇ ਲੈ ਜਾਈਏ।
ਅੱਛਾ, ਬਿਲਕੁਲ ਫ੍ਰੀ?
ਫਿਰ ਬਿਲਕੁਲ ਫ੍ਰੀ, ਉਹਦਾ ਆਪਾਂ ਕੋਈ ਚਾਰਜਸ ਨਹੀਂ ਲਵਾਂਗੇ।
ਦੇਖ ਲਓ ਵੀਰੇ, ਕਦੇ ਸ਼ੇਅਰ ਕਰਨ ਵਾਲਾ ਦਾ ਮੇਰੇ ਤੇ ਐਕਸ਼ਨ ਆ ਜੇ।
ਨਹੀਂ ਨਹੀਂ, ਇਹੋ ਜਿਹੀ ਨਹੀਂ ਨਹੀਂ, ਕੋਈ ਐਕਸ਼ਨ ਵਾਲੀ ਗੱਲ।
ਲਓ ਜੀ, ਵੀਡੀਓ ਕਰ ਦਿਓ ਦੱਬ ਕੇ ਸ਼ੇਅਰ। ਆਪਣੇ ਫੋਨ ਦਾ ਲਵਾ ਸਕਦੇ ਹੋ ਫ੍ਰੀ ਦੇ ਵਿੱਚ ਗਲਾਸ ਤੇ ਇੱਕ ਨੈਕ ਬੈਂਡ ਤੇ ਇੱਕ ਏਅਰਪੋਰਟ, ਸਿਰਫ ਜਸਟ ਪੰਜ ਸੌ ਰੁਪਏ ਦੇ ਵਿੱਚ ਲਿਜਾ ਸਕਦੇ ਹੋ। ਐਡਰੈਸ ਜੀ?
Delhi dot mobile care Barnala, Sadar Bazaar, Bhagat Singh Chowk.
Mobile number ਜੀ?
eight seven two five zero eight eight nine one two.
ਛੇਤੀ ਤੋਂ ਛੇਤੀ ਵਿਜ਼ਿਟ ਕਰੋ। Thank you.